ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਹਰਿਆਣੇ ਦੇ ਕੈਥਲ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਇੱਕ ਸਿੱਖ ਨੌਜਵਾਨ ਨਾਲ ਕੁੱਟਮਾਰ ਕੀਤੀ ਗਈ ਹੈ। ਨੌਜਵਾਨ ਫਾਟਕਾਂ ਦੇ ਉੱਤੇ ਖੜਿਆ ਹੁੰਦਾ ਤੇ ਪਿੱਛੋਂ ਦੋ ਵਿਅਕਤੀ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ ਤੇ ਸਿੱਖ ਨੌਜਵਾਨ ਨੂੰ ਕਹਿੰਦੇ ਨੇ ਖਾਲਿਸਤਾਨ ਪਿੱਛੇ ਹੋ, ਤੇ ਜਿਹਦੇ ਚੱਲਦੇ ਆ ਜਦੋਂ ਉਹਨੇ ਕਿਹਾ ਵੀ ਮੈਨੂੰ ਖਾਲਿਸਤਾਨੀ ਕਿਉਂ ਕਿਹਾ ਗਿਆ, ਤੇ ਉਹਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਜਿਹਦੇ ਚੱਲਦੇ ਸਾਡੀ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨਾਲ ਗੱਲਬਾਤ ਹੋਈ ਆ, ਤੁਹਾਨੂੰ ਵੀ ਸੁਣਾਉਂਦੇ ਹਾਂ।
मैं फाटक पे यहाँ गाड़ी आ रही थी भाई साहब, तो मेरे को गाड़ी दो मोटरसाइकिल ने रोका, मैं खालिस्तान पीछे ही कर। तो मैं भाई खालिस्तानी क्यों कह रही हो मेरे को? तो यहाँ आके मेरे साथ ये काम कर दिया।
क्या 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 मारा भाई आपको?
पता नहीं ईंटों के साथ मारा है, आपके सामने जो कुछ है।
आप जानते हो कौन थे वो गाड़ी?
ना, मैं नहीं जानता भाई साहब, मैं नहीं जानता।
कोई किसी को गाड़ी, बाइक नंबर कुछ वगैरह?
नहीं, मेरे को पता नहीं लगा भाई साहब, ये पास थे।
ਸੋ ਗਰੇਵਾਲ ਸਾਹਿਬ, ਜਿੱਥੇ ਹਰਿਆਣੇ ਦੇ ਕੈਥਲ ਤੋਂ ਇੱਕ ਘਟਨਾ ਸਾਹਮਣੇ ਆਈ, ਇੱਕ ਸਿੱਖ ਨੌਜਵਾਨ ਜੋ ਕਿ ਫਾਟਕਾਂ ਦੇ ਉੱਤੇ ਖੜਾ ਹੁੰਦਾ ਹੈ ਤੇ ਜਦੋਂ ਪਿੱਛੋਂ ਦੋ ਨੌਜਵਾਨ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ, ਉਹਨੂੰ ਕਹਿੰਦੇ ਨੇ ਰਸਤਾ ਸਾਈਡ ਕਰ, ਅਸੀਂ ਮੋਟਰਸਾਈਕਲ ਕੱਢਣਾ ਹੈ, ਤੇ ਜਿਹਦੇ ਚੱਲਦੇ ਉਹਨੂੰ ਖਾਲਿਸਤਾਨੀ ਕਹਿ ਕੇ ਬੁਲਾਇਆ ਜਾਂਦਾ ਤੇ ਉਹਨੇ ਜਦੋਂ ਕਿਹਾ ਖਾਲਿਸਤਾਨੀ ਕਿਉਂ ਕਿਹਾ, ਤੇ ਉਹਨਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਜੀ।
ਦੇਖੋ ਜੀ, ਗੱਲ ਇਹ ਆ ਕਿ ਜਿੱਥੇ ਬੰਦਾ ਰਹਿੰਦਾ ਉੱਥੇ ਤਕਰਾਰ ਹੋਣੀ ਇੱਕ ਸੁਭਾਵਿਕ ਗੱਲ ਆ, ਕਿਸੇ ਦੀ ਕਿਸੇ ਨਾਲ ਵੀ ਹੋ ਸਕਦੀ ਆ। ਪਰ ਜੇ ਇਹ ਗੱਲ ਕਹਿ ਕੇ ਉਸ ਬੰਦੇ ਨੂੰ, ਸਿੱਖ ਨੂੰ ਇੱਕ ਇਹ ਗੱਲ ਕਹਿ ਕੇ ਤੂੰ ਖਾਲਿਸਤਾਨੀ ਆ ਪਾਸੇ ਕਰ, ਜੇ ਇਹ ਗੱਲ ਕਹਿ ਕੇ ਕੀਤੀ ਗਈ ਹੈ ਤੇ ਬਹੁਤ ਮਾੜੀ ਆ। ਇਹਦਾ ਕਾਰਨ ਕੀ ਆ ਕਿ ਜਿਹੜੀ ਦੇਸ਼ ਦੇ ਵਿੱਚ ਸੱਤਾਧਾਰੀ ਲੋਕ ਆ, ਉਹ ਲੋਕ ਜਿਹੜੇ ਆ ਉਹਨਾਂ ਦੀ ਮਾਨਸਿਕਤਾ ਜਿਹੜੀ ਸਿੱਖ ਵਿਰੋਧੀ ਆ, ਤੇ ਖਾਸ ਤੌਰ ਤੇ ਹਰਿਆਣੇ ਨੇ ਜਿਹੜਾ ਰੋਲ ਅਦਾ ਕੀਤਾ ਪਿਛਲੇ ਸਮੇਂ ਦੇ ਵਿੱਚ ਬਾਰਡਰਾਂ ਤੇ ਬੈਠੇ ਕਿਸਾਨਾਂ ਲਈ, ਤੇ ਹਰਿਆਣੇ ਦੇ ਵਿੱਚ ਜਿਹੜੇ ਕਿਸਾਨ ਆਗੂ ਸੀ ਜਾਂ ਸਿੱਖ ਸੀਗੇ, ਉਹਨਾਂ ਦੇ ਨਾਲ ਜਿਹੜਾ ਜ਼ਬਰ ਕੀਤਾ, ਜ਼ੁਲਮ ਕੀਤਾ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਲੋਕਤੰਤਰ ਤੇ ਧੱਬਾ।
ਜੀ।
ਸੋ ਬੀਜੇਪੀ ਨੂੰ ਇਸ ਗੱਲ ਨੂੰ ਸਮਝ ਚਾਹੀਦਾ, ਇਲੈਕਸ਼ਨ ਜਿਹੜੀ ਆ ਭਾਵੇਂ ਬਿਲਕੁਲ ਲਾਗੇ ਆ ਚੁੱਕੀ ਆ, ਸੋ ਇਸ ਕਰਕੇ ਇਹ ਗੱਲਾਂ ਬੜੀਆਂ ਸੈਂਸਿਟਿਵ ਨੇ ਸਿੱਖਾਂ ਦੇ ਲਈ। ਜਿਹੜਾ ਜਿਹੜਾ ਸਿੱਖਾਂ ਦਾ ਰੋਲ ਆ ਉਹਨੂੰ ਤੁਸੀਂ ਮਿਟਾ ਨਹੀਂ ਸਕਦੇ। ਜੇ ਇਹ ਗੱਲ ਕਹਿ ਕੇ ਕਿ ਨਾ ਕਿਸੇ ਸਿੱਖ ਨੌਜਵਾਨ ਦੀ ਮਾਰਕਟਾਈ ਕੀਤੀ ਗਈ ਹੈ ਤੇ ਬਹੁਤ ਮਾੜੀ ਗੱਲ ਆ। ਅਸੀਂ ਇਹਦੀ ਇਨਕੁਆਇਰੀ ਕਰਾਵਾਂਗੇ। ਜੇ ਕਿਸੇ ਤਰ੍ਹਾਂ ਦੀ ਇਸ ਗੱਲ ਦੇ ਵਿੱਚ ਸੱਚਾਈ ਪਾਈ ਗਈ ਤੇ ਅਸੀਂ ਇਸ ਦੇ ਖਿਲਾਫ ਡਟ ਕੇ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਆ ਉਹ ਤੱਕ ਪਹੁੰਚ ਵੀ ਕਰਾਂਗੇ, ਤੇ ਜਿਹੜੇ ਸਿੱਖ ਸਾਡੇ ਹਰਿਆਣੇ ਦੇ ਵਿੱਚ ਬੈਠੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਆ, ਉਹਨਾਂ ਨੂੰ ਵੀ ਇਸ ਗੱਲ ਦੇ ਮਾਮਲੇ ਨੂੰ ਚੁੱਕਣ ਲਈ ਅਸੀਂ ਜਿਹੜੀ ਆ ਅਪੀਲ ਕਰਾਂਗੇ ਜੀ।
ਜੀ। ਸੋ ਗਰੇਵਾਲ ਸਾਹਿਬ, ਜਿੱਥੇ ਘੱਟ ਗਿਣਤੀ ਆਪਣੇ ਸਿੱਖ ਪਾਏ ਜਾਂਦੇ ਨੇ ਜਿਹੜੇ ਦੂਜੇ ਸੂਬਿਆਂ ਦੇ ਵਿੱਚ, ਉੱਥੇ ਨਾਲ ਉਹਨਾਂ ਨਾਲ ਹੀ ਇਹੋ ਜਿਹੀ ਘਟਨਾਵਾਂ ਵਾਪਰਦੀਆਂ ਨੇ, ਕੀ ਕਾਰਨ ਸਮਝਦੇ ਹੋ ਜੀ?
ਇਹ ਦੇਖੋ ਜੀ, ਇਹ ਜਦੋਂ ਜੈਸੀ ਰਾਜਾ ਤੈਸੀ ਪਰਜਾ, ਜੇ ਰਾਜੇ ਦੇ ਮਨ ਦੇ ਵਿੱਚ ਘੱਟ ਗਿਣਤੀਆਂ ਲਈ ਜਿਹੜਾ ਜਿਵੇਂ ਕਹਿੰਦੇ ਨੇ ਵਿਰੋਧ ਆ, ਉਹਨਾਂ ਨੂੰ ਮਾਰਨ ਦੀ ਬਿਆਨਬਾਜ਼ੀ ਆ, ਤਾਂ ਫਿਰ ਇਹ ਕੁਝ ਵਾਪਰਦਾ ਹੁੰਦਾ। ਇਹ ਇਹ ਗੱਲ ਨੂੰ ਛੋਟੀ ਨਾ ਸਮਝਣ।
ਇਹ ਇਹ ਨਹੀਂ, ਇਹ ਪੈਸੇ ਦੀ ਆ। ਇਸ ਗੱਲ ਦੇ ਨਾਲ ਸਿੱਖਾਂ ਨੂੰ ਜਿਹੜਾ ਆਪਣੇ ਤੋਂ ਦੂਰ ਕਰ ਰਹੇ ਨੇ। ਅੱਗੇ ਕਾਂਗਰਸ ਨੇ ਬਹੁਤ ਕੁਝ ਕਰਕੇ ਵੇਖ ਲਿਆ ਤੇ ਜੋ ਖਮਿਆਜਾ ਕਾਂਗਰਸ ਨੇ ਭੁਗਤਿਆ, ਅਸੀਂ ਨਹੀਂ ਚਾਹੁੰਦੇ ਦੇਸ਼ ਦੇ ਅੰਦਰ ਐਸੇ ਹਾਲਾਤ ਮੁੜ ਪੈਦਾ ਹੋਣ, ਕਿਉਂਕਿ ਸਿੱਖਾਂ ਦੀ ਜਿਹੜੀ ਜਿਹੜੀ ਮਾਨਸਿਕਤਾ ਨਾ, ਉਹ ਸਰਵ ਸਰਬੱਤ ਦੇ ਭਲੇ ਦੀ ਆ, ਤੇ ਜਦੋਂ ਤੁਸੀਂ ਉਹਨੂੰ ਛੇੜਦੇ ਹੋ ਤੇ ਫਿਰ ਉਹਦਾ ਜਵਾਬ ਜਿਹੜਾ ਵਾ ਉਹ ਕਿਸੇ ਵੀ ਰੂਪ ਦੇ ਵਿੱਚ ਬਾਹਰ ਆਉਂਦਾ, ਫਿਰ ਫਿਰ ਉਸ ਗੱਲ ਤੇ ਪਛਤਾਵਾ ਜਿਹੜਾ ਵਾ ਰਹਿ ਜਾਂਦਾ। ਸਾਨੂੰ ਇਹ ਸਮਝ ਲੈਣਾ ਚਾਹੀਦਾ। ਖਾਸ ਤੌਰ ਤੇ ਹਰਿਆਣਾ ਦੇ ਵਿੱਚ ਤਾਂ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਨੇ, ਉਹ ਸਿੱਖਾਂ ਨੂੰ ਨਾ ਛੇੜੋ। ਅੱਗੇ ਵੀ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਬਹੁਤ ਵੱਡਾ ਵਿਰੋਧ ਝੱਲਿਆ, ਦਸਾਂ ਚੋਂ ਪੰਜ ਸੀਟਾਂ ਜਿਹੜੀਆਂ ਬੀਜੇਪੀ ਬੁਰੀ ਤਰ੍ਹਾਂ ਹਾਰ ਚੁੱਕੀ ਆ। ਆਉਣ ਵਾਲੀ ਇਲੈਕਸ਼ਨ ਜਿਹੜੀ ਆ, ਇਸ ਗੱਲ ਦੇ ਮੱਦੇਨਜ਼ਰ ਬੀਜੇਪੀ ਸਮਝ ਲਵੇ। ਅਸੀਂ ਨਹੀਂ ਚਾਹੁੰਦੇ ਕਿ ਕਾਂਗਰਸ ਵਰਗੀ ਜਿਹੜੀ ਪਾਰਟੀ ਜਿਹਨੇ ਜਿਹਨੇ ਜਿਹਨਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨਾਂ ਨੂੰ ਲੋਕ ਵੋਟ ਪਾਉਣ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਬੀਜੇਪੀ ਆ ਉਹ ਇਸ ਗੱਲ ਤੇ ਧਿਆਨ ਦੇਵੇ, ਆਪਣਾ ਬਣਦਾ ਫਰਜ਼ ਅਦਾ ਕਰੇ, ਨਹੀਂ ਤਾਂ ਇਹਦੇ ਨਤੀਜੇ ਜਿਹੜੇ ਆ ਉਹ ਪਿੱਛੇ ਦੇਖ ਲਿਆ ਤੇ ਆਉਣ ਵਾਲੇ ਸਮੇਂ 'ਚ ਦੇਖ ਲਏਗੀ।
ਜੀ, ਸ਼ੁਕਰੀਆ ਜੀ।
ਸੋ ਜਿਵੇਂ ਤੁਸੀਂ ਸੁਣਿਆ ਹੈ, ਗੁਰਚਰਨ ਸਿੰਘ ਗਰੇਵਾਲ ਵੱਲੋਂ ਇਸ ਸਾਰੇ ਮਾਮਲੇ ਦੀ ਨਿਖੇਧੀ ਕੀਤੀ ਗਈ ਹੈ ਤੇ ਉਹਨਾਂ ਕਿਹਾ ਕਿ ਅਸੀਂ ਐਸਜੀਪੀਸੀ ਵੱਲੋਂ ਹਰਿਆਣੇ ਦੇ ਮੁੱਖ ਮੰਤਰੀ ਤੇ ਉੱਥੇ ਦੀ ਜੋ ਜਥੇਬੰਦੀ ਹੈ, ਸਿੱਖ ਜਥੇਬੰਦੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਜੋ ਉਸ ਮੁੰਡੇ ਨੂੰ ਇਨਸਾਫ ਮਿਲ ਸਕੇ ਤੇ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਕੁਝ ਹੀ ਸਮੇਂ ਦੇ ਬਾਅਦ ਕੀ ਮਾਮਲਾ ਮੋੜ ਲੈਂਦਾ, ਕੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ, ਇਹ ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।